ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਯੁਵਰਾਜ ਹਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਬਲਾਕ ਭਵਾਨੀਗੜ੍ਹ ਦੀਆਂ, ਜਿੱਥੇ ਅੱਜ ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਅਨਾਜ ਮੰਡੀ ਦੇ ਵਿੱਚ ਆੜਤੀਆ ਐਸੋਸੀਏਸ਼ਨ ਭਵਾਨੀਗੜ੍ਹ ਦੇ ਵੱਲੋਂ ਵਿਸ਼ਾਲ 33ਵਾਂ ਜਿਹੜਾ ਸਾਲਾਨਾ ਭੰਡਾਰਾ ਜਿਹੜਾ ਉਹ ਲਗਾਇਆ ਗਿਆ ਹੈ। ਸੋ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਜਿਹੜੀ ਉਹ ਵੀ ਪਹੁੰਚੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਹਾਨੂੰ ਜਾਣਕਾਰੀ ਵੀ ਦੇ ਦਿੰਨੇ ਆ ਕਿ ਇਸ ਸਮਾਗਮ ਦੇ ਵਿੱਚ ਆੜਤੀਆ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਦਿੱਤੀ ਗਈ ਹੈ ਕਿ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਾਲਾਨਾ ਭੰਡਾਰਾ ਜਿਹੜਾ ਉਹ ਅਨਾਜ ਮੰਡੀ ਭਵਾਨੀਗੜ੍ਹ ਦੇ ਵਿੱਚ ਲਗਾਇਆ ਜਾਂਦਾ ਹੈ, ਕਿਉਂਕਿ ਹਰ ਇੱਕ ਕਿੱਤੇ ਦਾ ਵਰਗ ਦੇ ਜਿਹੜੇ ਲੋਕ ਨੇ ਉਹ ਅਨਾਜ ਮੰਡੀ ਦੇ ਨਾਲ ਜੁੜੇ ਹੋਏ ਨੇ, ਤਾਂ ਜੋ ਹਰ ਇੱਕ ਦਾ ਜਿਹੜਾ ਸਾਲ ਹੈ ਉਹ ਵਧੀਆ ਰਹੇ ਤੇ ਤੰਦਰੁਸਤੀ ਬਖਸ਼ੇ, ਇਸ ਦੇ ਲਈ ਸਾਲਾਨਾ ਭੰਡਾਰਾ ਜਿਹੜਾ ਉਹ ਲਗਾਇਆ ਜਾਂਦਾ ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਸੰਗਰੂਰ ਤੋਂ ਹਲਕਾ ਵਿਧਾਇਕ ਦੇ ਪਤੀ ਮਨਦੀਪ ਸਿੰਘ ਲੱਖੇਵਾਲ ਨੇ ਜਿਹੜੇ ਉਹ ਉਚੇਚੇ ਤੌਰ ਤੇ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਉਹ ਵੀ ਜਿਹੜੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ ਜਿਹੜੇ ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਨਜ਼ਰ ਆ ਰਹੇ ਹੋਣਗੇ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ, ਉਹ ਵੀ ਜਿਹੜਾ ਮੌਜੂਦ ਰਹੇ ਨੇ। ਲਖਵਿੰਦਰ ਸਿੰਘ ਬਹਿਲਾ, ਗੁਰਤੇਜ ਝਨੇੜੀ, ਦਲਜੀਤ ਸਿੰਘ ਘਰਾਚੋਂ ਜੋ ਸਰਪੰਚ ਵੀ ਨੇ ਘਰਾਚੋਂ ਦੇ, ਉੱਥੇ ਹੀ ਤਰਸੇਮ ਸਿੰਘ ਤੂਰ ਗੁਰੂ ਨਾਨਕ ਧਰਮ ਕੰਡਾ ਦੇ ਓਨਰ ਨੇ ਜਿਹੜੇ, ਉੱਥੇ ਹੀ ਰਾਮ ਸਿੰਘ ਮਟਰਾ ਜਿਹੜੇ ਮੌਜੂਦ ਰਹੇ ਨੇ, ਵਰਿੰਦਰ ਮਿੱਤਲ, ਜਤਿੰਦਰ ਸਿੰਘ ਵਿੱਕੀ ਬਾਜਵਾ। ਸੋ ਉੱਥੇ ਹੀ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਨੇ ਵੀ ਇਸ ਸਮਾਗਮ ਦੇ ਵਿੱਚ ਹੈ ਜਿਹੜਾ ਸ਼ਮੂਲੀਅਤ ਹੈ ਜਿਹੜੀ ਕੀਤੀ ਹੈ। ਸੋ ਸ਼ਹਿਰ ਦੇ ਹਰ ਇੱਕ ਵਰਗ ਦੇ ਲੋਕ ਨੇ ਜਿਹੜੇ ਉਹ ਇਸ ਭੰਡਾਰੇ ਦੇ ਵਿੱਚ ਸ਼ਾਮਿਲ ਹੁੰਦੇ ਨੇ ਤੇ ਭੋਜਨ ਹੈ ਜਿਹੜਾ ਉਹ ਛਕਦੇ ਨੇ। ਭਟੂਰੇ ਛੋਲੇ ਦਾ ਤੇ ਪ੍ਰਸ਼ਾਦ ਦਾ ਜਿਹੜਾ ਲੰਗਰ ਹੈ ਉਹ ਅੱਜ ਭਵਾਨੀਗੜ੍ਹ ਦੇ ਵਿੱਚ ਹੈ ਜਿਹੜਾ ਲਗਾਇਆ ਗਿਆ। ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਦੇ ਵੱਲੋਂ ਜਾਣਕਾਰੀ ਵੀ ਜਿਹੜੀ ਦਿੱਤੀ ਗਈ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਭੰਡਾਰਾ ਜਿਹੜਾ ਲਗਾਇਆ ਗਿਆ, ਸਮੂਹ ਆੜਤੀ ਭਾਈਚਾਰੇ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਲਾਨਾ ਭੰਡਾਰਾ ਜਿਹੜਾ ਉਹ ਕਰਵਾਇਆ ਜਾਂਦਾ ਹੈ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਬਹੁਤ ਵਧੀਆ ਉਪਰਾਲਾ ਹੈ। ਸਮੂਹ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਉੱਥੇ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਨਾਲ ਪਹੁੰਚਿਆਂਗੇ ਤੇ ਸਮੂਹ ਭਾਈਚਾਰੇ ਦਾ ਬਹੁਤ ਵਧੀਆ ਉਪਰਾਲਾ। ਹਰ ਸਾਲ ਇਹ ਲੰਗਰ ਲਾਉਂਦੇ ਨੇ, ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬਹੁਤ ਸਾਰਾ ਸਤਿਕਾਰ ਮਿਲਿਆ, ਸਮੂਹ ਸ਼ਹਿਰ ਵਾਸੀ ਪਹੁੰਚ ਰਹੇ ਨੇ, ਬਹੁਤ ਵਧੀਆ ਲੱਗਿਆ ਆ ਕੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਏ ਗਏ ਨੇ, ਕੀ ਕਹੋਗੇ?
ਦੇਖੋ, ਅਨਾਜ ਮੰਡੀ ਭਵਾਨੀਗੜ੍ਹ ਤੋਂ ਪਿਛਲੇ 33 ਸਾਲ ਤੋਂ ਲਗਾਤਾਰ ਜਿਹੜਾ ਹੈਗਾ ਉਹ ਲੰਗਰ ਲਾਇਆ ਜਾ ਰਿਹਾ ਹੈ। ਅੱਜ ਵੀ ਉਸ ਲੜੀ ਦੇ ਵਿੱਚ ਹੀ 33ਵਾਂ ਇਹ ਜਿਹੜਾ ਹੈ ਭੰਡਾਰਾ ਹੋ ਰਿਹਾ ਹੈ। ਇਹਦੇ ਵਿੱਚ ਇਹ ਹੈ ਕਿ ਉਹਨਾਂ ਸਾਰੇ ਸੱਜਣਾਂ ਨੂੰ ਸੱਦਾ ਹੈਗਾ ਕਿ ਆਓ, ਇਹਦੇ ਨਾਲ ਮਿਲਵਰਤਨ ਵੀ ਵੱਧਦਾ ਹੈ, ਪਿਆਰ ਵੀ ਵੱਧਦਾ ਹੈ ਔਰ ਉਸ ਦੀ ਜਿਵੇਂ ਕਹਿੰਦੇ ਨੇ ਸਰਬੱਤ ਦੇ ਭਲੇ ਦੀ ਵੀ ਗੱਲ ਹੈਗੀ ਹੈ। ਇਸ ਕਰਕੇ ਮੈਂ ਇਸ ਮੌਕੇ ਤੇ ਸਾਰੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਹੈ ਉਹਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਰੇ ਪ੍ਰਬੰਧਕਾਂ ਨੂੰ, ਜਿਹੜੇ ਸਾਡੇ ਅਕਾਊਂਟੈਂਟ ਨੇ, ਸਾਡੇ ਜਿਹੜੇ ਹੋਰ ਕਾਰੋਬਾਰ ਤੇ ਕੰਮ ਕਰਨ ਵਾਲੇ ਸਾਡੇ ਦੂਸਰੇ ਮੁਲਾਜ਼ਮ ਨੇ, ਉਹ ਸਾਰੇ ਇਸ ਸੇਵਾ ਦੇ ਵਿੱਚ ਲੱਗੇ ਨੇ ਤੇ ਉਹਨਾਂ ਦੀ ਸੇਵਾ ਦੀ ਬਦੌਲਤ ਮੈਂ ਦੇਖਿਆ ਕਿ ਬਹੁਤ ਅੱਛਾ ਇੰਤਜ਼ਾਮ ਹੈਗਾ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਇਸ ਭੰਡਾਰੇ ਦੇ ਵਿੱਚ ਸ਼ਾਮਲ ਹੋ ਰਹੀ ਹੈ ਤੇ ਇਸ ਗੱਲ ਦੀ ਮੈਂ ਮੁਬਾਰਕਬਾਦ ਦੇ ਰਿਹਾ।
ਗੁਰਮੇਲ ਜੀ, ਅੱਜ ਆਏ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਡੀ ਵੱਲੋਂ ਭੰਡਾਰਾ ਲਾਇਆ ਗਿਆ, ਕੀ ਕਹੋਗੇ?
ਦੇਖੋ ਜੀ, ਹਰ ਵਾਰ ਆੜ੍ਹਤੀ ਭਾਈਚਾਰੇ ਵੱਲੋਂ ਇੱਥੇ ਭੰਡਾਰਾ ਲਗਾਇਆ ਜਾਂਦਾ ਤੇ ਇਹ ਇਸ ਵਾਰ 33ਵਾਂ ਭੰਡਾਰਾ ਗਾ ਤੇ ਸਾਡੇ ਆੜ੍ਹਤੀਆਂ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਪਿਛਲੇ ਕਈ ਸਾਲਾਂ ਤੋਂ ਇਸ ਭੰਡਾਰਾ ਆਰਗੇਨਾਈਜ਼ ਕਰ ਰਹੇ ਨੇਗੇ ਤੇ ਸਾਰੇ ਆੜ੍ਹਤੀਏ ਭਾਈਚਾਰਾ ਇੱਥੇ ਇਕੱਠਾ ਹੁੰਦਾਗਾ ਤੇ ਜਿਸ ਦੇ ਨਾਲ ਕਿਸਾਨ ਵੀ ਇੱਥੇ ਆਉਂਦੇ ਨੇਗੇ, ਮਜ਼ਦੂਰ ਵੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ, ਟਰੱਕ ਯੂਨੀਅਨ ਦੇ ਲੋਕ ਵੀ ਇੱਥੇ ਆਉਂਦੇ ਨੇ, ਕਿਉਂਕਿ ਇਹ ਜਿਹੜਾ ਮੰਡੀ ਹੈਗੀ, ਇਹ ਸਾਰੇ ਭਾਈਚਾਰਾ ਇਕੱਠੇ ਹੋ ਕੇ ਇੱਥੇ ਕੰਮ ਕਰਦਾਗਾ ਤੇ ਪਰਮਾਤਮਾ ਵੱਲੋਂ ਪਰਮਾਤਮਾ ਸ਼ੁਕਰਾਨਾ ਕੀਤਾ ਜਾਂਦਾਗਾ, ਗਰੀਬਾਂ ਨੂੰ ਇੱਥੇ ਲੰਗਰ ਛਕਾਇਆ ਜਾਂਦਾਗਾ ਤਾਂ ਕਿ ਜਿਹੜੀਆਂ ਆਉਣ ਵਾਲੇ ਜਿਹੜਾ ਸਮਾਂ ਹੈਗਾ, ਇਸ ਤੋਂ ਬਾਅਦ ਫਸਲ ਦਾ ਸਮਾਂ ਆਉਣ ਵਾਲਾਗਾ, ਉਸ ਦੇ ਵਿੱਚ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ।
ਤੇ ਕਿਵੇਂ ਲੱਗਿਆ, ਤੁਸੀਂ ਲੰਗਰ ਚ ਆਏ ਹੋ, ਤੁਹਾਨੂੰ ਕਿੰਨੇ ਕੁ ਵਧੀਆ ਲੱਗੇ, ਪ੍ਰਬੰਧਾਂ ਬਾਰੇ?
ਪਰ ਬਹੁਤ ਵਧੀਆ ਪ੍ਰਬੰਧ ਨੇਗੇ, ਬਜ਼ੁਰਗਾਂ ਦੇ ਬੈਠਣ ਲਈ ਕੁਰਸੀਆਂ ਲਗਾਈਆਂ ਗਈਆਂ ਨੇ ਤੇ ਬਾਕੀ ਸੰਗਤ ਪੰਡਾਲ ਦੇ ਵਿੱਚ ਕਤਾਰਾਂ ਦੇ ਵਿੱਚ ਬੈਠ ਕੇ ਸੰਗਤ ਲੰਗਰ ਛਕ ਰਹੀ ਆ। ਕੋਈ ਭੇਦਭਾਵ ਨਹੀਂ, ਇੱਕੋ ਕਤਾਰ ਦੇ ਵਿੱਚ, ਚਾਹੇ ਗਰੀਬ ਹੋਵੇ ਚਾਹੇ ਅਮੀਰ, ਇੱਕੋ ਕਤਾਰ ਦੇ ਵਿੱਚ ਬੈਠ ਕੇ ਲੋਕ ਲੰਗਰ ਛਕ ਰਹੇ ਨੇ।
ਪ੍ਰਦੀਪ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਨੂੰ ਸਾਲਾਨਾ ਭੰਡਾਰਾ ਲਾਇਆ, ਕੀ ਕਹੋਗੇ?
ਦੇਖੋ, ਸਮੁੱਚੇ ਆੜ੍ਹਤੀਏ ਭਾਈਚਾਰੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਲਾਨਾ 33ਵਾਂ ਸਾਲਾਨਾ ਭੰਡਾਰਾ ਅੱਜ ਸਾਡਾ ਲਾਇਆ ਗਿਆ ਹੈ। ਸਰਬੱਤ ਦੇ ਭਲੇ ਲਈ ਅਸੀਂ ਸਾਰੇ ਆੜ੍ਹਤੀਏ ਇਕੱਠੇ ਹੋ ਕੇ ਇਹ ਭੰਡਾਰਾ ਲਾਉਂਦੇ ਹਾਂ। ਸਾਰਿਆਂ ਦਾ ਸਹਿਯੋਗ ਹੈ, ਸਾਡੇ ਮੁਨੀਮ ਭਾਈਚਾਰੇ ਦਾ, ਲੇਬਰ ਭਾਈਚਾਰੇ ਦਾ ਸਹਿਯੋਗ ਹੁੰਦਾ ਹੈ।
ਕਿਹੜੇ ਕਿਹੜੇ ਰਾਜਨੀਤਿਕ ਔਰ ਧਾਰਮਿਕ ਸੰਸਥਾਵਾਂ ਉਰੇ?
ਸਾਰੇ ਦੇਖੋ, ਜਿਹੜੀਆਂ ਵੀ ਸਾਡੀਆਂ ਸਾਰੀਆਂ ਧਾਰਮਿਕ ਸੰਸਥਾ ਨੇ ਭਵਾਨੀਗੜ੍ਹ ਦੀਆਂ, ਸਾਡੇ ਜੋ ਆਪਣੇ ਅਕਾਲੀ ਦਲ ਤੋਂ, ਆਮ ਆਦਮੀ ਪਾਰਟੀ ਤੋਂ, ਜੋ ਸਾਡੇ ਸਾਰੇ ਲੀਡਰ ਸਾਹਿਬਾਨ, ਸਾਰੀ ਸਮੁੱਚੀ ਲੀਡਰਸ਼ਿਪ ਆਈ ਅੱਜ।